ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja's Kitchen 'ਚ ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਬਿਲਕੁਲ ਰੈਸਟੋਰੈਂਟ ਸਟਾਈਲ ਵਿੱਚ ਪਨੀਰ ਟਿੱਕਾ ਮਸਾਲਾ, ਜੋ ਕਿ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੈ ਤੇ ਇਹਨੂੰ ਬਣਾਉਣਾ ਬਹੁਤ ਜ਼ਿਆਦਾ ਈਜ਼ੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਉਹਦੇ ਵਾਸਤੇ ਸਭ ਤੋਂ ਪਹਿਲਾਂ ਅਸੀਂ ਪਨੀਰ ਲੈ ਲੈਣਾ ਵਾ। ਮੈਂ ਢਾਈ ਸੌ ਗ੍ਰਾਮ ਪਨੀਰ ਲਿੱਤਾ ਵੈ, ਜਿਹਦੇ ਆਪਾਂ ਮੋਟੇ-ਮੋਟੇ ਪੀਸ ਕੱਟ ਲੈਣੇ ਨੇ। ਪਨੀਰ ਦਾ ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਕੱਟ ਕੇ ਰੱਖਣਾ ਵੈ। ਥੋੜ੍ਹਾ ਜਿਹਾ ਪਨੀਰ ਦਾ ਜੋ ਪੀਸ ਹੈ ਉਹ ਥੋੜ੍ਹਾ ਵੱਡਾ ਵੱਡਾ ਹੀ ਕੱਟਣਾ ਵੈ, ਕਿ ਜੋ ਟਿੱਕੇ ਮਸਾਲੇ ਦਾ ਪਨੀਰ ਹੁੰਦਾ, ਕਟਿੰਗ ਹੁੰਦੀ ਹੈ, ਉਹ ਮੋਟੀ ਹੁੰਦੀ ਹੈ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੈਗੇ ਹੋ। ਇਹ ਦੇਖੋ, ਆਪਾਂ ਸਾਰਾ ਪਨੀਰ ਕੱਟ ਲਿੱਤਾ ਵੈ, ਇੰਨਾ ਸਾਈਜ਼ ਰੱਖਿਆ ਵਾ ਆਪਾਂ ਨੇ। ਤੁਸੀਂ ਬਾਕੀ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੈਗੇ ਹੋ। ਇਹ ਦੇਖੋ, ਆਪਾਂ ਦੇਖੋ ਇਸ ਤਰੀਕੇ ਨਾਲ ਮੋਟਾ ਮੋਟਾ ਕੱਟ ਲਿੱਤਾ ਵਾ। ਤੁਸੀਂ ਥੋੜ੍ਹਾ ਜਿਹਾ ਮੋਟਾ ਹੀ ਲੈਣਾ ਪੀਸ। ਹੁਣ ਅਸੀਂ ਇਹਦੇ ਉੱਪਰ ਨਮਕ ਤੇ ਲਾਲ ਮਿਰਚ ਛਿੜਕ ਦੇਵਾਂਗੇ। ਆਪਾਂ ਹਲਕਾ ਹਲਕਾ ਹੀ ਇਹਦੇ ਵਿੱਚ ਉੱਪਰ ਨਮਕ ਤੇ ਲਾਲ ਮਿਰਚ ਛਿੜਕਾਂਗੇ, ਬਿਲਕੁਲ ਥੋੜ੍ਹਾ ਥੋੜ੍ਹਾ ਜਿਹਾ ਹੀ, ਅੱਧੀ ਚਮਚ ਨਾਲੋਂ ਵੀ ਘੱਟ, ਕਿਉਂਕਿ ਜਦੋਂ ਅਸੀਂ ਇਹਨੂੰ ਦੂਜੀ ਮੈਰੀਨੇਸ਼ਨ ਕਰਨੀ ਹੈ ਤੇ ਸਾਡੇ 'ਚ ਉਹਦੇ 'ਚ ਕਰਾਰੀ ਬਣੇ, ਇਸ ਕਰਕੇ ਆਪਾਂ ਹਲਕਾ ਹਲਕਾ ਇਹਦੇ ਉੱਪਰ ਨਮਕ ਤੇ ਲਾਲ ਮਿਰਚ ਛਿੜਕਾਂਗੇ, ਤਾਂ ਕਿ ਜਦੋਂ ਅਸੀਂ ਦੂਜੀ ਮੈਰੀਨੇਸ਼ਨ ਤਿਆਰ ਕਰੀਏ ਤੇ ਉਹ ਸਾਡੀ ਜੋ ਕਰਾਰੀ ਬਣੇ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਛਿੜਕਣਾ ਵਾ। ਅੱਧੀ ਚਮਚ ਨਾਲੋਂ ਵੀ ਘੱਟ ਅਸੀਂ ਨਮਕ ਲੈਣਾ ਤੇ ਅੱਧੀ ਚਮਚ ਨਾਲੋਂ ਵੀ ਘੱਟ ਅਸੀਂ ਇਹਦੇ ਵਿੱਚ ਲਾਲ ਮਿਰਚ ਲੈਣੀ ਹੈ। ਬਸ ਇਹਨੂੰ ਹਲਕਾ ਹਲਕਾ ਆਪਾਂ ਕੋਟ ਕਰ ਦੇਣਾ ਵਾ, ਜ਼ਿਆਦਾ ਇਹਨੂੰ ਮਿਕਸ ਨਹੀਂ ਕਰਨਾ ਹੈਗਾ, ਕਿਉਂਕਿ ਸਾਡੇ ਜੋ ਪਨੀਰ ਦੇ ਪੀਸ ਨੇ ਉਹ ਬਹੁਤ ਸੌਫਟ ਹੁੰਦੇ ਨੇ, ਉਹ ਟੁੱਟਣ ਦਾ ਵੀ ਡਰ ਹੁੰਦਾ ਵੈ। ਇਸ ਕਰਕੇ ਆਪਾਂ ਨੂੰ ਹਲਕਾ ਹਲਕਾ ਰਬ ਕਰਨਾ ਬਸ ਇਸ ਤਰੀਕੇ ਨਾਲ, ਤਾਂ ਕਿ ਜੋ ਸਾਡੇ ਸਾਰੇ ਪਨੀਰ ਦੇ ਉੱਪਰ ਨਮਕ ਤੇ ਲਾਲ ਮਿਰਚ ਛਿੜਕ ਜਾਣ। ਬਸ ਇੰਨਾ ਹੀ ਕਰਨਾ ਮੈਂ। ਹੁਣ ਜਦੋਂ ਸਾਡੇ ਥੋੜ੍ਹੇ ਜਿਹੇ ਹੋ ਜਾਣ ਮੈਰੀਨੇਸ਼ਨ, ਤੇ ਅਸੀਂ ਹੁਣ ਦੂਜੀ ਮੈਰੀਨੇਸ਼ਨ ਤਿਆਰ ਕਰ ਲਾਂਗੇ ਇਹਨੂੰ। ਉਹਦੇ ਵਾਸਤੇ ਇੱਕ ਡੋਂਗੇ ਵਿੱਚ ਥੋੜ੍ਹਾ ਜਿਹਾ ਦਹੀਂ ਲਾਂਗੇ। ਦਹੀਂ ਤੁਸੀਂ ਫਰੈਸ਼ ਦਹੀਂ ਲੈਣਾ ਵਾ, ਖੱਟਾ ਦਹੀਂ ਨਹੀਂ ਲੈਣਾ ਹੈਗਾ ਵੈ, ਤੇ ਥੋੜ੍ਹਾ ਜਿਹਾ ਗਾੜ੍ਹਾ ਦਹੀਂ ਲੈਣਾ ਵੈ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਦਹੀਂ ਸਾਡਾ ਖੱਟਾ ਨਾ ਹੋਵੇ। ਤੁਸੀਂ ਚਾਹੇ ਤੇ ਹੰਗ ਕਰਡ ਵੀ ਲੈ ਸਕਦੇ ਹੋ, ਚਾਹੇ ਤੇ ਥੋੜ੍ਹਾ ਜਿਹਾ ਗਾੜ੍ਹਾ ਗਾੜ੍ਹਾ ਜੋ ਦਹੀਂ ਹੁੰਦਾ ਉਹ ਵੀ ਲੈ ਸਕਦੇ ਹੈਗੇ ਹੋ।
ਹੁਣ ਅਸੀਂ ਇਹਨੂੰ ਬਾਈਂਡਿੰਗ ਦੇਣ ਵਾਸਤੇ ਦੋ ਚਮਚ ਵੇਸਣ ਪਾ ਦਾਂਗੇ। ਤੁਸੀਂ ਚਾਹੇ ਤੇ ਜੋ ਭੁੱਜੇ ਹੋਏ ਛੋਲੇ ਹੁੰਦੇ ਨੇ, ਉਹਨਾਂ ਨੂੰ ਵੀ ਪੀਸ ਕੇ ਲੈ ਸਕਦੇ ਹੈਗੇ ਹੋ। ਤੇ ਮੈਂ ਅੱਧੀ ਚਮਚ ਇਹਦੇ 'ਚ ਨਮਕ ਪਾਇਆ ਵੈ। ਨਮਕ ਤੁਸੀਂ ਧਿਆਨ ਨਾਲ ਪਾਉਣਾ ਵੈ, ਕਿਉਂਕਿ ਅਸੀਂ ਜਦੋਂ ਪਨੀਰ ਦਾ ਪੀਸਸ ਨੂੰ ਵੀ ਨਮਕ ਲਗਾ ਕੇ ਰੱਖਿਆ ਹੋਇਆ ਵੈ ਤੇ ਲਾਲ ਮਿਰਚ ਪਾ ਕੇ ਰੱਖੀ ਹੋਈ ਹੈ, ਇਸ ਕਰਕੇ ਆਪਾਂ ਨਮਕ ਥੋੜ੍ਹਾ ਧਿਆਨ ਨਾਲ ਲੈਣਾ ਵੈ। ਹੁਣ ਅੱਧੀ ਚਮਚ ਹੀ ਮੈਂ ਇਹਦੇ ਵਿੱਚ ਲਾਲ ਮਿਰਚ ਪਾਈ ਹੈਗੀ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਤੋਂ ਡੇਢ ਚਮਚ ਅਸੀਂ ਇਹਦੇ ਵਿੱਚ ਲਸਣ ਅਦਰਕ ਦਾ ਪੇਸਟ ਪਾਉਣਾ ਵੈ। ਤੁਸੀਂ ਚਾਹੇ ਤੇ ਲਸਣ ਅਦਰਕ ਨੂੰ ਕੁੱਟ ਕੇ ਵੀ ਲੈ ਸਕਦੇ ਹੈਗੇ ਹੋ। ਇਹਦੇ ਵਿੱਚ ਲਸਣ ਅਦਰਕ ਦਾ ਟੇਸਟ ਬਹੁਤ ਵਧੀਆ ਆਉਂਦਾ ਵਾ, ਤੁਸੀਂ ਲਸਣ ਅਦਰਕ ਜ਼ਰੂਰ ਪਾਉਣਾ। ਇੱਕ ਚਮਚ ਹੁਣ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾ ਦਾਂਗੇ ਤੇ ਇੱਕ ਚਮਚ ਹੀ ਅਸੀਂ ਇਹਦੇ ਵਿੱਚ ਪਾਓ ਭਾਜੀ ਮਸਾਲਾ ਪਾ ਰਹੀ ਹਾਂ ਮੈਂ ਇਹਦੇ ਵਿੱਚ। ਤੁਸੀਂ ਚਾਹੇ ਤੇ ਇਹਦੇ ਚਾਟ ਮਸਾਲਾ ਵੀ ਪਾ ਸਕਦੇ ਹੈਗੇ ਹੋ, ਪਰ ਪਾਓ ਭਾਜੀ ਦੇ ਨਾਲ ਇਹਦਾ ਵੀ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਤੁਸੀਂ ਇਸ ਕਰਕੇ ਇੱਕ ਵਾਰੀ ਪਾਓ ਭਾਜੀ ਮਸਾਲਾ ਜ਼ਰੂਰ ਪਾ ਕੇ ਦੇਖਣਾ। ਤੇ ਅਸੀਂ ਇੱਕ ਕੜਛੀ ਤੇਲ ਲੈ ਰਹੇ ਹਾਂ। ਕੁਕਿੰਗ ਆਇਲ ਤੁਸੀਂ ਜੋ ਯੂਜ਼ ਕਰਦੇ, ਤੁਸੀਂ ਉਹ ਲੈ ਸਕਦੇ ਹੋ। ਮੈਂ ਸਰ੍ਹੋਂ ਦਾ ਤੇਲ ਲਿੱਤਾ ਵੈ, ਕਿਉਂਕਿ ਸਰ੍ਹੋਂ ਦੇ ਤੇਲ 'ਚ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਵੈ। ਬਾਕੀ ਤੁਸੀਂ ਜੋ ਤੁਹਾਨੂੰ ਕੁਕਿੰਗ ਆਇਲ ਪਸੰਦ ਹੈ, ਤੁਸੀਂ ਉਹ ਲੈ ਸਕਦੇ ਹੈਗੇ ਹੋ। ਇਹ ਸਾਡਾ ਸਾਰਾ ਚੰਗੀ ਤਰ੍ਹਾਂ ਅਸੀਂ ਸਭ ਨੂੰ ਮਿਕਸ ਕਰ ਲਿੱਤਾ ਵੈ। ਹੁਣ ਅੱਧੀ ਚਮਚ ਨਾਲੋਂ ਵੀ ਘੱਟ ਅਸੀਂ ਇਹ 'ਚ ਹਲਦੀ ਪਾਣੀ ਹੈ। ਹਲਦੀ ਆਪਾਂ ਕਲਰ ਕਰਕੇ ਪਾਉਂਦੇ ਹੈਗੇ ਆ, ਅਗਰ ਤੁਸੀਂ ਸਕਿਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਕਿਪ ਕਰ ਸਕਦੇ ਹੋ। ਹੁਣ ਆਪਾਂ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਵੈ। ਜਦੋਂ ਤੱਕ ਕਿ ਸਾਡਾ ਜੋ ਵੇਸਣ ਹੈ ਤੇ ਦਹੀਂ ਹੈ ਚੰਗੀ ਤਰ੍ਹਾਂ ਮਿਕਸ ਨਹੀਂ ਹੋ ਜਾਂਦਾ, ਤਾਂ ਤੱਕ ਆਪਾਂ ਮਿਕਸ ਕਰਨਾ ਇਹਨੂੰ। ਹੁਣ ਮੈਂ ਥੋੜ੍ਹੀ ਜਿਹੀ ਇਹਦੇ ਵਿੱਚ ਕਸੂਰੀ ਮੇਥੀ ਪਾਈ ਹੈ। ਤੁਸੀਂ ਚਾਹੇ ਤੇ ਫਰੈਸ਼ ਧਨੀਆ ਵੀ ਪਾ ਸਕਦੇ ਹੈਗੇ ਹੋ। ਕਸੂਰੀ ਮੇਥੀ ਨਾਲ ਵੀ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਵੈ। ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪੁਦੀਨਾ ਪਾਵਾਂਗੀ। ਪੁਦੀਨਾ ਮੈਂ ਸੁੱਕਾ ਹੋਇਆ ਪੁਦੀਨਾ ਲਿੱਤਾ ਵੈ, ਤੁਸੀਂ ਚਾਹੇ ਤੇ ਥੋੜ੍ਹਾ ਜਿਹਾ ਫਰੈਸ਼ ਪੁਦੀਨਾ ਵੀ ਲੈ ਸਕਦੇ ਹੈਗੇ ਹੋ। ਹੁਣ ਆਪਾਂ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਿੱਤਾ ਵਾ ਇਸ ਤਰੀਕੇ ਨਾਲ। ਸਾਡਾ ਮੈਰੀਨੇਸ਼ਨ ਤਿਆਰ ਹੋ ਚੁੱਕਿਆ ਵੈ। ਸਾਡਾ ਜੋ ਦਹੀਂ ਹੈ ਔਰ ਵੇਸਣ ਹੈ, ਉਹ ਚੰਗੀ ਤਰੀਕੇ ਨਾਲ ਮਿਕਸ ਹੋ ਚੁੱਕਿਆ ਵੈ। ਇਹ 'ਚ ਕੋਈ ਵੀ ਹੁਣ ਗਠਾਨ ਨਹੀਂ ਹੈਗੀ ਹੈਗੀ ਹੈ। ਹੁਣ ਅਸੀਂ ਟਿੱਕੇ ਮਸਾਲੇ ਵਾਸਤੇ ਥੋੜ੍ਹਾ ਜਿਹਾ ਪਿਆਜ਼ ਲੈ ਲਾਂਗੇ। ਮੈਂ ਦੋ ਪਿਆਜ਼ ਲਿੱਤੇ ਨੇ, ਜਿਨ੍ਹਾਂ ਆਪਾਂ ਚੌਰਸ ਚੌਰਸ ਕੱਟ ਲੈਣਾ ਹੈ, ਤੇ ਇੱਕ ਸ਼ਿਮਲਾ ਮਿਰਚ ਲਿੱਤੀ ਹੈ। ਇਹਨਾਂ ਨੂੰ ਆਪਾਂ ਚੌਰਸ ਚੌਰਸ ਕੱਟ ਲੈਣਾ ਹੈ। ਤੁਸੀਂ ਮੈਂ ਹਰੀ ਸ਼ਿਮਲਾ ਮਿਰਚ ਲਿੱਤੀ ਹੈ, ਤੁਸੀਂ ਲਾਲ ਸ਼ਿਮਲਾ ਮਿਰਚ ਤੇ ਪੀਲੀ ਸ਼ਿਮਲਾ ਮਿਰਚ ਵੀ ਲੈ ਸਕਦੇ ਹੈਗੇ ਹੋ। ਹੁਣ ਜੋ ਅਸੀਂ ਪਨੀਰ ਨੂੰ ਨਮਕ ਮਿਰਚ ਲਗਾ ਕੇ ਰੱਖੇ ਸੀਗੇ, ਹੁਣ ਉਹ ਇਹਦੇ ਵਿੱਚ ਪਾ ਦੇਣੇ ਨੇ ਤੇ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ। ਪਰ ਹਲਕੇ ਹਲਕੇ ਹੱਥਾਂ ਨਾਲ ਆਪਾਂ ਮਿਕਸ ਕਰਨਾ ਵੈ, ਕਿਉਂਕਿ ਸਾਡੇ ਜੋ ਪਨੀਰ ਦੇ ਪੀਸਿਸ ਨੇ ਉਹ ਬਹੁਤ ਜ਼ਿਆਦਾ ਸੌਫਟ ਨੇ। ਆਪਾਂ ਇਸ ਕਰਕੇ ਇਹਨਾਂ ਨੂੰ ਹਲਕੇ ਹੱਥਾਂ ਨਾਲ ਹੀ ਕਰਨਾ ਵੈ, ਤਾਂ ਕਿ ਜੋ ਸਾਡੇ ਪਨੀਰ ਹੈ ਉਹ ਟੁੱਟ ਨਾ ਜਾਵੇ। ਆਪਾਂ ਇਸ ਤਰੀਕੇ ਨਾਲ ਸਾਰੇ ਪਨੀਰ ਦੇ ਪੀਸਿਸ ਪਾ ਦਿੰਨੇ ਇਹਦੇ ਵਿੱਚ। ਆਪਾਂ ਇਸ ਤਰੀਕੇ ਨਾਲ ਸਾਰੇ ਪਨੀਰ ਦੇ ਪੀਸ ਪਾ ਦਿੱਤੇ ਨੇ ਤੇ ਇਹਨਾਂ ਨੂੰ ਹਲਕੇ ਹਲਕੇ ਹੱਥਾਂ ਨਾਲ ਮਿਕਸ ਕਰਨਾ ਵੈ। ਬਸ ਆਪਾਂ ਇੰਨਾ ਹੀ ਮਿਕਸ ਕਰਨਾ ਹੈ ਕਿ ਜੋ ਸਾਡੇ ਪਨੀਰ ਦੇ ਉੱਪਰ ਜੋ ਆਪਾਂ ਮੈਰੀਨੇਸ਼ਨ ਤਿਆਰ ਕੀਤੀ ਹੈ ਉਹ ਚੰਗੀ ਤਰੀਕੇ ਨਾਲ ਕੋਟ ਹੋ ਜਾਵੇ। ਹੁਣ ਜੋ ਅਸੀਂ ਪਿਆਜ਼ ਤੇ ਸ਼ਿਮਲਾ ਮਿਰਚ ਕੱਟੇ ਸੀਗੇ ਉਹ ਵੀ ਪਾ ਦਾਂਗੇ। ਉਹ ਵੀ ਸਾਡੇ ਚੰਗੇ ਤਰੀਕੇ ਨਾਲ ਮੈਰੀਨੇਸ਼ਨ ਵਿੱਚ ਆਪਾਂ ਇਹਨਾਂ ਨੂੰ ਅੱਧੇ ਘੰਟੇ ਵਾਸਤੇ ਕਮ ਸੇ ਕਮ ਰੱਖਣਾ ਵੈ। ਤੁਸੀਂ ਜ਼ਿਆਦਾ ਦੇਰ ਵਾਸਤੇ ਰੱਖ ਸਕਦੇ ਹੋ ਤੇ ਉਹ ਵੀ ਜ਼ਿਆਦਾ ਬਹੁਤ ਵਧੀਆ ਵੈ, ਨਹੀਂ ਤੇ ਤੁਸੀਂ ਕਮ ਸੇ ਕਮ ਅੱਧੇ ਘੰਟੇ ਵਾਸਤੇ ਮੈਰੀਨੇਸ਼ਨ ਵਿੱਚ ਇਹਨੂੰ ਜ਼ਰੂਰ ਰੱਖਣਾ ਵੈ, ਤਾਂ ਕਿ ਸਾਡੇ ਜੋ ਪਨੀਰ ਹੈ ਉਹਦਾ ਟੇਸਟ ਵਧੀਆ ਹੋ ਜਾਏਗਾ। ਆਪਾਂ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਿੱਤਾ ਵਾ, ਬਸ ਇੰਨੀ ਦੇਰ ਹੀ ਕਰਨਾ ਵਾ। ਹੁਣ ਅਸੀਂ ਇਹਨੂੰ ਕਮ ਸੇ ਕਮ ਅੱਧੇ ਘੰਟੇ ਵਾਸਤੇ ਮੈਰੀਨੇਸ਼ਨ ਵਿੱਚ ਰੱਖਣਾ ਵਾ ਆਪਾਂ ਨੇ। ਹੁਣ ਤਾਂ ਤੱਕ ਆਪਾਂ ਜਦ ਤਾਈਂ ਸਾਡਾ ਇਹ ਮੈਰੀਨੇਸ਼ਨ 'ਚ ਰਹਿੰਦੇ ਨੇ, ਆਪਾਂ ਇਹਦਾ ਤੜਕਾ ਤਿਆਰ ਕਰ ਲੈਂਦੇ ਹੈਗੇ ਹਾਂ। ਹੁਣ ਅਸੀਂ ਕੜਾਹੀ ਦੇ ਵਿੱਚ ਇੱਕ ਕੜਛੀ ਤੇਲ ਲੈ ਲਿੱਤਾ ਵੈ। ਮੈਂ ਸਰ੍ਹੋਂ ਦਾ ਤੇਲ ਲਿੱਤਾ ਵੈ, ਤੁਸੀਂ ਜੋ ਕੁਕਿੰਗ ਆਇਲ ਯੂਜ਼ ਕਰਦੇ ਹੋ ਤੁਸੀਂ ਉਹ ਲੈ ਸਕਦੇ ਹੋ। ਮੈਂ ਸਰ੍ਹੋਂ ਤੇਲ 'ਚ ਬਣਾ ਰਹੀ ਹਾਂ ਇਹਨੂੰ। ਜਦੋਂ ਸਾਡਾ ਤੇਲ ਚੰਗੀ ਤਰੀਕੇ ਨਾਲ ਗਰਮ ਹੋ ਜਾਵੇ, ਅਸੀਂ ਇਹਦੇ 'ਚ ਖੜੇ ਮਸਾਲੇ ਪਾ ਦਾਂਗੇ, ਜਿਹਦੇ ਵਿੱਚ ਮੈਂ ਤੇਜ਼ ਪੱਤਾ, ਜਾਵਿਤਰੀ, ਕਾਲੀ ਮਿਰਚ ਤੇ ਜੀਰਾ ਲਿੱਤਾ ਵੇ। ਇਹਨਾਂ ਨੂੰ ਚੰਗੀ ਤਰੀਕੇ ਨਾਲ ਆਪਾਂ ਭੁੰਨ ਲਾਂਗੇ ਪਹਿਲਾਂ ਆਪਾਂ। ਹੁਣ ਆਪਾਂ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਭੁੰਨ ਲਿ ਦਿੱਤਾ ਹੈ। ਹੁਣ ਅਸੀਂ ਇਹਦੇ ਵਿੱਚ ਮੈਂ ਇਹਦੇ ਵਿੱਚ ਤਿੰਨ ਤੋਂ ਚਾਰ ਪਿਆਜ਼ ਬਰੀਕ ਬਰੀਕ ਕੱਟ ਕੇ ਪਾ ਰਹੀ ਹਾਂ। ਤੁਸੀਂ ਚਾਹੇ ਤਾਂ ਇਹਨੂੰ ਮਿਕਸੀ 'ਚ ਪੀਸ ਵੀ ਸਕਦੇ ਹੈਗੇ ਹੋ, ਪਰ ਮੈਂ ਇਹਨੂੰ ਬਰੀਕ ਬਰੀਕ ਕੱਟ ਲਿੱਤਾ ਵਾ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵੈ। ਪਿਆਜ਼ ਨੂੰ ਆਪਾਂ ਬਹੁਤ ਚੰਗੀ ਤਰੀਕੇ ਨਾਲ ਭੁੰਨਣਾ ਵੈ, ਤਾਂ ਕਿ ਜੋ ਸਾਡੇ ਮਸਾਲੇ ਦਾ ਟੇਸਟ ਹੈ ਬਹੁਤ ਵਧੀਆ ਆਵੇ। ਇਸ ਕਰਕੇ ਆਪਾਂ ਇਹਦੀ ਭੁਨਾਈ ਚੰਗੀ ਤਰੀਕੇ ਨਾਲ ਕਰਨੀ ਹੈਗੀ ਹੈ। ਸਾਡੇ ਜਦ ਤੱਕ ਗੋਲਡਨ ਬਰਾਊਨ ਨਾ ਹੋ ਜਾਣ ਤਾਂ ਤੱਕ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵੈ।
ਇਹਨੂੰ ਆਪਾਂ ਸਲੋ ਗੈਸ 'ਤੇ ਹੀ ਭੁੰਨਣਾ ਵੈ, ਤਾਂ ਕਿ ਜੋ ਸਾਡੇ ਪਿਆਜ਼ ਚੰਗੀ ਤਰੀਕੇ ਨਾਲ ਭੁੰਨੇ ਜਾਣ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਸਾਡਾ ਕਲਰ ਚੇਂਜ ਹੋਣਾ ਸ਼ੁਰੂ ਹੋ ਚੁੱਕਿਆ ਵੈ, ਪਰ ਆਪਾਂ ਅਜੇ ਵੀ ਇਹਨੂੰ ਥੋੜ੍ਹੀ ਦੇਰ ਭੁੰਨਾਂਗੇ। ਹੁਣ ਅਸੀਂ ਇਹਦੇ ਵਿੱਚ ਲਸਣ ਅਦਰਕ ਦਾ ਪੇਸਟ ਪਾ ਦਾਂਗੇ। ਮੈਂ ਲਸਣ ਅਦਰਕ ਦਾ ਪੇਸਟ ਪਾ ਰਹੀ ਹਾਂ, ਤੁਸੀਂ ਚਾਹੇ ਤਾਂ ਲਸਣ ਅਦਰਕ ਨੂੰ ਕੁੱਟ ਕੇ ਵੀ ਪਾ ਸਕਦੇ ਹੋ। ਇੱਕ ਚਮਚ ਮੈਂ ਲਸਣ ਅਦਰਕ ਦਾ ਪੇਸਟ ਪਾਇਆ ਵੈ। ਹੁਣ ਅਸੀਂ ਇਹਨੂੰ ਫਿਰ ਚੰਗੀ ਤਰੀਕੇ ਨਾਲ ਭੁੰਨਣਾ ਵੈ। ਇਹਨੂੰ ਭੁੰਨਣ ਦੇ ਨਾਲ ਹੀ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਵੈ।
ਜਿੰਨਾ ਅਸੀਂ ਮਸਾਲਾ ਭੁੰਨਾਂਗੇ,
ਸਾਡੀ ਸਬਜ਼ੀ ਦਾ ਟੇਸਟ ਹੋਰ ਵੱਧ ਜਾਂਦਾ ਵਾ। ਇਸ ਕਰਕੇ ਅਸੀਂ ਚੰਗੀ ਤਰੀਕੇ ਨਾਲ ਭੁੰਨਣਾ ਵੈ, ਪਰ ਸਲੋ ਗੈਸ 'ਤੇ ਭੁੰਨਣਾ ਹੈ, ਤਾਂ ਕਿ ਜੋ ਸਾਡਾ ਮਸਾਲਾ ਨੀਚੇ ਲੱਗ ਨਾ ਜਾਵੇ। ਆਪਾਂ ਇਹਨੂੰ ਚੰਗੀ ਤਰੀਕੇ ਨਾਲ ਭੁੰਨਣਾ ਵਾ। ਇਹ ਦੇਖੋ, ਸਾਡਾ ਮਸਾਲਾ ਚੰਗੀ ਤਰੀਕੇ ਨਾਲ ਭੁੰਨ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਮੈਂ ਦੋ ਟਮਾਟਰ ਲਿੱਤੇ ਨੇ, ਜਿਹਨੂੰ ਆਪਾਂ ਬਰੀਕ ਬਰੀਕ ਕੱਟ ਲਿੱਤਾ ਵੈ। ਤੁਸੀਂ ਚਾਹੇ ਤੇ ਮਸ ਟਮਾਟਰਾਂ ਨੂੰ ਵੀ ਮਿਕਸੀ ਵਿੱਚ ਚੰਗੀ ਤਰੀਕੇ ਨਾਲ ਪੀਸ ਕੇ ਲੈ ਸਕਦੇ ਹੈਗੇ ਹੋ। ਹੁਣ ਆਪਾਂ ਟਮਾਟਰਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵਾ, ਜਿੱਦਾਂ ਸਾਰੇ ਸਾਰੇ ਟਮਾਟਰ ਗਲ ਨਹੀਂ ਜਾਂਦੇ। ਆਪਾਂ ਇੰਨੀ ਦੇਰ ਤੱਕ ਇਹਨੂੰ ਭੁੰਨਣਾ ਵਾ। ਆਪਾਂ ਇਹਨੂੰ ਚੰਗੀ ਤਰੀਕੇ ਨਾਲ ਭੁੰਨਾਂਗੇ। ਅਸੀਂ ਹੁਣ ਇਹਦੇ ਵਿੱਚ ਨਮਕ ਪਾ ਦਾਂਗੇ। ਨਮਕ ਮੈਂ ਇੱਕ ਚਮਚ ਪਾਇਆ ਵੈ। ਨਮਕ ਤੁਸੀਂ ਧਿਆਨ ਨਾਲ ਪਾਉਣਾ ਵੈ, ਕਿਉਂਕਿ ਅਸੀਂ ਨਮਕ ਮੈਰੀਨੇਸ਼ਨ ਵਿੱਚ ਵੀ ਪਾਇਆ ਸੀਗਾ। ਇਸ ਕਰਕੇ ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈਣਾ ਵੈ। ਨਮਕ ਪਾਉਣ ਦੇ ਨਾਲ ਕਿ ਟਮਾਟਰ ਸਾਡੇ ਜਲਦੀ ਗਲ ਜਾਂਦੇ ਨੇ। ਹੁਣ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ। ਲਾਲ ਮਿਰਚ ਤੁਸੀਂ ਧਿਆਨ ਨਾਲ ਪਾਣੀ ਹੈ, ਕਿਉਂਕਿ ਜਦੋਂ ਅਸੀਂ ਪਨੀਰ ਨੂੰ ਮੈਰੀਨੇਸ਼ਨ ਕੀਤਾ ਸੀਗਾ ਤਾਂ ਵੀ ਪਾਇਆ ਸੀਗਾ, ਔਰ ਜਦੋਂ ਦੂਜੀ ਮੈਰੀਨੇਸ਼ਨ ਤਿਆਰ ਕੀਤੀ ਹੈ ਉਹਦੇ ਵਿੱਚ ਵੀ ਲਾਲ ਮਿਰਚ ਪਾਈ ਸੀਗੀ। ਇਸ ਕਰਕੇ ਤਿੱਖਾ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੋ। ਮੈਂ ਅੱਧੀ ਚਮਚ ਲਿੱਤੀ ਹੈ ਅਤੇ ਅੱਧੀ ਚਮਚ ਨਾਲੋਂ ਵੀ ਘੱਟ ਮੈਂ ਇਹਦੇ 'ਚ ਹਲਦੀ ਲਿੱਤੀ ਹੈ। ਇਹਨਾਂ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਆਪਾਂ ਨੇ ਮਿਕਸ ਕਰ ਲੈਣਾ। ਹੁਣ ਦੁਬਾਰਾ ਤੋਂ ਚੰਗੀ ਤਰੀਕੇ ਨਾਲ ਆਪਾਂ ਇਹਨਾਂ ਨੂੰ ਭੁਨਾਈ ਕਰਨੀ ਹੈ ਇਹਦੀ, ਤਾਂ ਕਿ ਜੋ ਸਾਡੇ ਟਮਾਟਰ ਨੇ ਚੰਗੀ ਤਰੀਕੇ ਨਾਲ ਗਲ ਜਾਣ। ਹੁਣ ਆਪਾਂ ਜਿਹੜੇ ਤੇਜ਼ ਪੱਤਾ ਪਾਇਆ ਸੀਗਾ ਇਹ ਕੱਢ ਲਾਂਗੇ, ਕਿਉਂਕਿ ਇਹਦਾ ਜੋ ਟੇਸਟ ਹੈ ਉਹ ਮਸਾਲੇ ਵਿੱਚ ਆ ਚੁੱਕਿਆ ਵਾ। ਇਸ ਕਰਕੇ ਆਪਾਂ ਤੇਜ਼ ਪੱਤਾ ਕੱਢ ਦਿੱਤਾ ਵਾ। ਇਹ ਦੇਖੋ, ਬਾਕੀ ਅਸੀਂ ਜੋ ਖੜੇ ਮਸਾਲੇ ਇਹਦੇ ਵਿੱਚ ਰਹਿਣ ਦਾਂਗੇ। ਹੁਣ ਆਪਾਂ ਫਿਰ ਚੰਗੀ ਤਰੀਕੇ ਨਾਲ ਇਹਦੀ ਭੁਨਾਈ ਕਰਨੀ ਹੈ।
ਜਿੱਦਾਂ ਨਹੀਂ ਸਾਡਾ ਜੋ ਮਸਾਲਾ ਤੇਲ ਨਾ ਛੱਡ ਦੇਵੇ, ਤਾਂ ਤੱਕ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਣਾ ਵਾ। ਥੋੜ੍ਹਾ ਜਿਹਾ ਮੈਂ 'ਚ ਪਾਣੀ ਪਾ ਦਿੱਤਾ ਤਾਂ ਕਿ ਸਾਡਾ ਜੋ ਮਸਾਲਾ ਵਾ ਨੀਚੇ ਨਾ ਲੱਗ ਜਾਵੇ। ਹੁਣ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਭੁੰਨਾਂਗੇ। ਥੋੜ੍ਹੀ ਦੇਰ ਵਾਸਤੇ ਆਪਾਂ ਇਹਨੂੰ ਢੱਕ ਕੇ ਪਕਾ ਲਾਂਗੇ। ਇਹਨੂੰ ਪੰਜ ਮਿੰਟ ਵਾਸਤੇ ਆਪਾਂ ਢੱਕ ਕੇ ਪਕਾਉਣਾ ਵਾ, ਤਾਂ ਤੱਕ ਜੋ ਸਾਡਾ ਪਨੀਰ ਹੈ ਮੈਰੀਨੇਸ਼ਨ ਹੋ ਚੁੱਕਿਆ ਵੈ। ਹੁਣ ਅਸੀਂ ਇਹਨੂੰ ਇਸ ਤਰੀਕੇ ਦੇ ਜੋ ਪੈਨ ਹੁੰਦੇ ਨੇ ਨਾ, ਸੈਂਡਵਿਚ ਪੈਨ ਹੁੰਦੇ ਨੇ ਜਿਹੜੇ, ਉਹਦੇ ਵਿੱਚ ਕਰ ਰਹੀ ਹਾਂ। ਤੁਸੀਂ ਚਾਹੇ ਤੇ ਸਿੰਪਲ ਤਵੇ 'ਤੇ ਵੀ ਕਰ ਸਕਦੇ ਹੈਗੇ ਹੋ। ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਇਆ ਵੈ। ਤੇਲ ਮੇਰਾ ਚੰਗੀ ਤਰੀਕੇ ਨਾਲ ਪਹਿਲਾਂ ਸੜਿਆ ਹੋਇਆ ਸੀਗਾ, ਮੈਂ ਤਾਂ ਪਾਇਆ ਵੈ। ਤੁਸੀਂ ਚੰਗੀ ਤਰ੍ਹਾਂ ਜੋ ਤੇਲ ਹੈ, ਜੋ ਸਰ੍ਹੋਂ ਦਾ ਤੇਲ ਲੈਂਦੇ ਹੋ, ਚੰਗੀ ਤਰੀਕੇ ਨਾਲ ਪਹਿਲਾਂ ਉਹਨੂੰ ਉਹਦਾ ਜੋ ਧੂੰਆਂ ਕੱਢ ਲੈਣਾ। ਔਰ ਤੁਸੀਂ ਚਾਹੇ ਤੇ ਇਹਦੇ ਵਿੱਚ ਜੋ ਤੁਸੀਂ ਕੁਕਿੰਗ ਆਇਲ ਯੂਜ਼ ਕਰਦੇ, ਤੁਸੀਂ ਉਹ ਵੀ ਲੈ ਸਕਦੇ ਹੋ। ਚਾਹੇ ਤੇ ਥੋੜ੍ਹਾ ਜਿਹਾ ਤੁਸੀਂ ਮੱਖਣ ਵੀ ਲੈ ਸਕਦੇ ਹੋ, ਉਹ ਤੁਹਾਡੇ ਤੇ ਆਪਣੇ ਤੇ ਹੈਗਾ ਵਾ। ਪਰ ਇਹਦਾ ਜੋ ਟੇਸਟ ਹੈ ਉਹ ਸਰ੍ਹੋਂ ਦੇ ਤੇਲ ਵਿੱਚ ਹੀ ਆਉਂਦਾ ਵੈ। ਇਸ ਕਰਕੇ ਤੁਸੀਂ ਇੱਕ ਵਾਰੀ ਇਹਨੂੰ ਸਰ੍ਹੋਂ ਦੇ ਤੇਲ 'ਚ ਜ਼ਰੂਰ ਬਣਾ ਕੇ ਦੇਖਣਾ। ਹੁਣ ਜਦੋਂ ਸਾਡਾ ਤੇਲ ਚੰਗੀ ਤਰੀਕੇ ਨਾਲ ਗਰਮ ਹੋ ਜਾਵੇ, ਅਸੀਂ ਤਾਂ ਤੱਕ ਇਹਨੂੰ ਚੰਗੀ ਤਰੀਕੇ ਨਾਲ ਗਰਮ ਕਰਾਂਗੇ। ਤੁਸੀਂ ਚਾਹੇ, ਮੈਂ ਤੇ ਇਹਨੂੰ ਗ੍ਰਿਲ ਪੈਨ 'ਚ ਬਣਾ ਰਹੀ ਹਾਂ, ਤੁਸੀਂ ਚਾਹੇ ਤੇ ਇਹਨੂੰ ਸਿੰਪਲ ਤਵੇ 'ਤੇ ਵੀ ਬਣਾ ਸਕਦੇ ਹੋ ਜਾਂ ਸਿੰਪਲ ਕੋਈ ਕੜਾਹੀ ਹੁੰਦੀ, ਤੁਸੀਂ ਉਹ 'ਚ ਵੀ ਬਣਾ ਸਕਦੇ ਹੈਗੇ ਹੋ। ਹੁਣ ਸਾਡਾ ਜੋ ਤੇਲ ਹੈ ਚੰਗੀ ਤਰੀਕੇ ਨਾਲ ਗਰਮ ਹੋ ਚੁੱਕਿਆ। ਆਪਾਂ ਸਾਰੇ ਪਾਸੇ ਨੂੰ ਚੰਗੀ ਤਰੀਕੇ ਨਾਲ ਫੈਲਾ ਲੈਣਾ ਵਾ। ਅਤੇ ਹੁਣ ਜੋ ਅਸੀਂ ਪਨੀਰ ਨੂੰ ਮੈਰੀਨੇਸ਼ਨ 'ਚ ਰੱਖਿਆ ਸੀਗਾ, ਉਹਨੂੰ ਅੱਧੇ ਘੰਟੇ ਤੋਂ ਉੱਪਰ ਹੋ ਚੁੱਕਿਆ ਵੈ। ਇਸ ਕਰਕੇ ਹੁਣ ਅਸੀਂ ਇਹਨੂੰ ਇੱਕ ਇੱਕ ਕਰਕੇ ਇਹਦੇ ਵਿੱਚ ਸਾਰੇ ਪਨੀਰ ਦੇ ਪੀਸਿਸ ਪਾ ਦਾਂਗੇ ਅਤੇ ਜੋ ਪਿਆਜ਼ ਅਤੇ ਸ਼ਿਮਲਾ ਮਿਰਚ ਨੂੰ ਵੀ ਅਸੀਂ ਰੱਖਿਆ ਸੀਗਾ, ਉਹ ਵੀ ਪਾ ਦਾਂਗੇ। ਇਹਨੂੰ ਬੜੇ ਤਰੀਕੇ ਨਾਲ ਹੌਲੀ ਹੌਲੀ ਆਪਾਂ ਰੱਖਣਾ ਵੈ ਤਾਂ ਕਿ ਜੋ ਸਾਡੇ ਪਨੀਰ ਦੇ ਪੀਸਿਸ ਨੇ ਆਪਸ ਵਿੱਚ ਚਿਪਕ ਨਾ ਜਾਣ। ਹੁਣ ਆਪਾਂ ਸਾਰੇ ਇਸ ਤਰੀਕੇ ਨਾਲ ਪਨੀਰ ਦੇ ਪੀਸਿਸ ਪਾ ਦੇਣੇ ਨੇ। ਹੁਣ ਅਸੀਂ ਇਹਨਾਂ ਨੂੰ ਅਲਟ ਪਲਟ ਕਰਕੇ ਦੋਨੋਂ ਪਾਸੋਂ ਚੰਗੀ ਤਰੀਕੇ ਨਾਲ ਭੁੰਨ ਲਾਂਗੇ। ਬਿਲਕੁਲ ਆਪਾਂ ਬਸ ਸੌਫਟ ਤਰੀਕੇ ਨਾਲ ਕਰਨਾ ਇਹਨਾਂ ਨੂੰ, ਕਿਉਂਕਿ ਸਾਡੇ ਜੋ ਪਨੀਰ ਦੇ ਪੀਸਿਸ ਆ ਟੁੱਟ ਨਾ ਜਾਣ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਅਲਟ ਪਲਟ ਕਰਕੇ ਦੋਨੋਂ ਪਾਸੋਂ ਚੰਗੀ ਤਰ੍ਹਾਂ ਸੇਕ ਲਾਂਗੇ ਇਸ ਤਰੀਕੇ ਨਾਲ। ਇਹ ਦੇਖੋ ਤੁਸੀਂ, ਪੀਸਿਸ ਜੋ ਸਾਡੇ ਨੇ ਸਿੱਕ ਗਏ ਨੇ ਇੱਕ ਪਾਸਿਓਂ। ਹੁਣ ਆਪਾਂ ਦੂਜੀ ਪਾਸੋਂ ਵੀ ਇੱਦਾਂ ਹੀ ਕਰ ਲਾਂਗੇ। ਇਹ ਦੇਖੋ, ਇਹਨੂੰ ਸਾਰੇ ਪੀਸਿਸ ਨੂੰ ਆਪਾਂ ਪਲਟ ਲਾਂਗੇ। ਇਹ ਦੇਖੋ, ਸਾਡੇ ਦੂਜੇ ਪਾਸੇ ਵੀ ਚੰਗੀ ਤਰ੍ਹਾਂ ਸਿੱਕ ਚੁੱਕਿਆ ਵੈ, ਪਰ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਭੁੰਨਣਾ ਵੈ ਜਿੱਦਾਂ ਨਹੀਂ ਸਾਡਾ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ, ਸਾਡੀ ਜੋ ਮੈਰੀਨੇਸ਼ਨ ਹੈ ਪੱਕ ਨਹੀਂ ਜਾਂਦੀ। ਆਪਾਂ ਉਨੀ ਦੇਰ ਤੱਕ ਕਰਨਾ ਵੈ। ਇਹ ਦੇਖੋ, ਤੁਸੀਂ ਚਾਹੇ ਤੇ ਇਹਨੂੰ ਜੋ ਸਟਿਕਸ ਆਉਂਦੀਆਂ ਨੇ, ਸਟਿਕਸ ਵਿੱਚ ਪਾ ਕੇ ਤੁਸੀਂ ਸਿੰਪਲ ਗੈਸ ਦੇ ਉੱਪਰ ਵੀ ਸੇਕ ਸਕਦੇ ਹੋ। ਜਿਸ ਤਰ੍ਹਾਂ ਆਪਾਂ ਕਈ ਵਾਰ ਗੈਸ 'ਤੇ ਰੋਟੀ ਬਣਾਉਂਦੇ ਹਾਂ, ਉਸ ਤਰੀਕੇ ਨਾਲ ਤੁਸੀਂ ਇਹਨੂੰ ਉਹਦੇ ਨਾਲ ਸੇਕ ਸਕਦੇ ਹੈਗੇ ਹੋ। ਪਰ ਇਹਦੇ ਨਾਲ ਵੀ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ, ਸਮੋਕੀ ਜਿਹਾ ਫਲੇਵਰ ਆਉਂਦਾ ਵੈ। ਤੁਸੀਂ ਇਸ ਕਰਕੇ ਇਹਨੂੰ ਇਸ ਤਰੀਕੇ ਨਾਲ ਕੋਈ ਵੀ ਗ੍ਰਿਲ ਪੈਨ 'ਤੇ ਜਾਂ ਸਿੰਪਲ ਪੈਨ 'ਤੇ ਵੀ ਤੁਸੀਂ ਇਹਨਾਂ ਨੂੰ ਸੇਕ ਸਕਦੇ ਹੋ। ਇਹਦੇ ਨਾਲ ਕੀ ਬਹੁਤ ਜ਼ਿਆਦਾ ਕਰਾਰਾ ਬਣਦਾ ਵੈ। ਇਹ ਦੇਖੋ, ਜੋ ਸਾਡਾ ਪਨੀਰ ਹੈ, ਸਾਡਾ ਸਾਰਾ ਚੰਗੀ ਤਰੀਕੇ ਨਾਲ ਭੁੰਨਿਆ ਜਾ ਚੁੱਕਿਆ ਵੈ। ਇਹ ਦੇਖੋ, ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਸਾਰੇ ਪਾਸੋਂ ਚੰਗੀ ਤਰੀਕੇ ਨਾਲ ਕਲਰ ਆਉਣ ਤੱਕ ਆਪਾਂ ਭੁੰਨਣਾ ਵੈ। ਇਹ ਦੇਖੋ, ਸਾਡਾ ਬਹੁਤ ਚੰਗੀ ਤਰੀਕੇ ਨਾਲ ਭੁੰਨਿਆ ਜਾ ਚੁੱਕਿਆ ਵੈ, ਪਰ ਤੁਸੀਂ ਅਜੇ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਪਲਟਣਾ ਵੈ ਤਾਂ ਕਿ ਸਾਡੇ ਨੀਚੇ ਨਾ ਲੱਗ ਜਾਣ। ਆਪਾਂ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਪਲਟਾਂਗੇ ਅਜੇ, ਤਾਂ ਕਿ ਜੋ ਸਾਡੇ ਜੋ ਇਹਦਾ ਪਨੀਰ ਦੇ ਉੱਪਰ ਕਲਰ ਹੈ ਥੋੜ੍ਹਾ ਜਿਹਾ ਡਾਰਕ ਆ ਜਾਵੇ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਆਪਾਂ ਇਹਨੂੰ ਭੁੰਨਾਂਗੇ ਤਾਂ ਤੱਕ ਸਾਡਾ ਜੋ ਗ੍ਰੇਵੀ ਤਿਆਰ ਕੀਤੀ ਹੈ ਉਹ ਵੀ ਬਣ ਚੁੱਕੀ ਹੈ। ਇਹ ਦੇਖੋ, ਤੇ ਸਾਡਾ ਪਨੀਰ ਵੀ ਹੈ ਉਹ ਭੁੰਨਿਆ ਜਾ ਚੁੱਕਿਆ ਵੈ। ਬਸ ਇੰਨੀ ਦੇਰ ਤੱਕ ਹੀ ਕਰਨਾ ਵੈ। ਇਹ ਦੇਖੋ, ਸਾਡੀ ਗ੍ਰੇਵੀ ਤਿਆਰ ਹੋ ਚੁੱਕੀ ਹੈ, ਜੋ ਸਾਡਾ ਤੇਲ ਹੈ ਉੱਪਰ ਆ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦਿੱਤਾ, ਮੈਂ ਅੱਧਾ ਗਲਾਸ ਪਾਣੀ ਪਾਇਆ ਮੈਂ ਇਹਦੇ ਵਿੱਚ। ਗ੍ਰੇਵੀ ਦੀ ਥਿਕਨੈਸ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੈਗੇ ਹੋ। ਇਹ ਦੇਖੋ, ਹੁਣ ਥੋੜ੍ਹਾ ਜਿਹਾ ਪਾਣੀ ਨੂੰ ਉਬਾਲਾ ਆ ਜਾਵੇ, ਆਪਾਂ ਇੰਨੀ ਦੇਰ ਤੱਕ ਢੱਕ ਕੇ ਪਕਾਵਾਂਗੇ। ਜਿੰਨਾ ਵਧੀਆ ਮਸਾਲਾ ਅਸੀਂ ਭੁੰਨਾਂਗੇ, ਓਨਾ ਹੀ ਵਧੀਆ ਟੇਸਟ ਆਏਗਾ ਇਹਦਾ। ਇਹ ਦੇਖੋ, ਸਾਡੇ ਜੋ ਮਸਾਲਾ ਵਾਪਸ ਉਹ 'ਚ ਉਬਾਲੇ ਆਉਣੇ ਸ਼ੁਰੂ ਹੋ ਚੁੱਕੇ ਨੇ। ਬਸ ਇੰਨੀ ਦੇਰ ਤੱਕ ਹੀ ਕਰਨਾ ਮੈਂ। ਇਹ ਦੇਖੋ, ਇਹ ਦੇਖੋ, ਸਾਡਾ ਮਸਾਲਾ ਚੰਗੀ ਤਰੀਕੇ ਨਾਲ ਭੁੰਨ ਚੁੱਕਿਆ। ਮਸਾਲੇ ਦਾ ਕਲਰ ਦੇਖ ਸਕਦੇ ਹੋ ਕਿੰਨਾ ਵਧੀਆ ਆਇਆ, ਕਿਉਂਕਿ ਆਪਾਂ ਇਹਨੂੰ ਬਹੁਤ ਜ਼ਿਆਦਾ ਭੁੰਨਿਆ ਵਾ, ਇਸ ਕਰਕੇ ਇਹਦਾ ਮਸਾਲੇ ਦਾ ਰੰਗ ਇੱਦਾਂ ਆਇਆ ਵਾ। ਹੁਣ ਮੈਂ ਇੱਕ ਚਮਚ ਇਹਦੇ ਵਿੱਚ ਗਰਮ ਮਸਾਲਾ ਪਾ ਦਿੱਤਾ ਵਾ।
ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵਾ। ਤੇ ਇੱਕ ਚਮਚ ਹੀ ਮੈਂ ਇਹਦੇ ਵਿੱਚ ਸੁੱਕਾ ਧਨੀਆ ਪਾਇਆ ਵਾ। ਸੁੱਕਾ ਧਨੀਆ ਪਾਉਣ ਨਾਲ ਵੀ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਵਾ। ਹੁਣ ਮੈਂ ਇਹਦੇ ਵਿੱਚ ਇੱਕ ਤੋਂ ਡੇਢ ਚਮਚ ਮੈਂ ਫਰੈਸ਼ ਜੋ ਘਰ ਦੀ ਮਲਾਈ ਹੁੰਦੀ ਹੈ ਉਹ ਪਾ ਰਹੀ ਹਾਂ। ਤੁਸੀਂ ਚਾਹੇ ਤੇ ਕਰੀਮ ਵੀ ਪਾ ਸਕਦੇ ਹੈਗੇ ਹੋ। ਮੈਂ ਮਲਾਈ ਲਿੱਤੀ ਹੈ, ਮਲਾਈ ਤੁਸੀਂ ਫਰੈਸ਼ ਹੀ ਲੈਣੀ ਹੈ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਵੈ। ਆਪਾਂ ਜਿੱਦਾਂ ਨਹੀਂ ਉਬਾਲਣਾ ਨਹੀਂ ਆ ਜਾਂਦਾ ਮਲਾਈ ਨੂੰ, ਅਸੀਂ ਤਾਂ ਤੱਕ ਅਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਘੁਮਾਉਂਦੇ ਜਾਣਾ ਵੈ ਕੜਛੀ ਨਾਲ, ਤਾਂ ਕਿ ਜੋ ਸਾਡੀ ਮਲਾਈ ਹੈ ਉਹ ਫਟ ਨਾ ਜਾਵੇ। ਇਸ ਕਰਕੇ ਆਪਾਂ ਥੋੜ੍ਹੀ ਦੇਰ ਇਸ ਤਰੀਕੇ ਨਾਲ ਭੁੰਨਾਂਗੇ। ਇਹ ਦੇਖੋ, ਸਾਡਾ ਉਬਾਲਾ ਆ ਚੁੱਕਿਆ ਵੈ। ਇਹਦਾ ਮਤਲਬ ਸਾਡਾ ਮਸਾਲਾ ਵੀ ਚੰਗੀ ਤਰੀਕੇ ਨਾਲ ਤਿਆਰ ਹੋ ਚੁੱਕਿਆ ਵੈ। ਹੁਣ ਮੈਂ ਇਹਦੇ ਵਿੱਚ ਕਸੂਰੀ ਮੇਥੀ ਪਾ ਰਹੀ ਹਾਂ। ਤੁਸੀਂ ਇਹਦੇ ਵਿੱਚ ਚਾਹੇ ਤੇ ਹਰਾ ਧਨੀਆ ਵੀ ਪਾ ਸਕਦੇ ਹੈਗੇ ਹੋ। ਹੁਣ ਜੋ ਸਾਡਾ ਪਨੀਰ ਹੈ, ਜੋ ਭੁੰਨਿਆ ਸੀਗਾ ਅਸੀਂ ਨੇ, ਉਹ ਪਾ ਦਾਂਗੇ ਇਹਦੇ ਵਿੱਚ। ਆਪਾਂ ਸਾਰਾ ਪਨੀਰ ਤੇ ਪਿਆਜ਼ ਤੇ ਸ਼ਿਮਲਾ ਮਿਰਚ ਜੋ ਅਸੀਂ ਭੁੰਨੀ ਸੀ ਉਹ ਪਾ ਦਿੱਤੀ ਹੈ ਅਸੀਂ ਇਹਦੇ ਵਿੱਚ। ਜੋ ਗ੍ਰੇਵੀ ਦੀ ਥਿਕਨੈਸ ਹੈ, ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੈਗੇ ਹੋ ਕਿ ਤੁਹਾਨੂੰ ਕਿੰਨੀ ਪਤਲੀ ਚਾਹੀਦੀ ਹੈ ਤੇ ਕਿੰਨੀ ਤੁਹਾਨੂੰ ਥਿਕ ਚਾਹੀਦੀ ਹੈਗੀ ਹੈ, ਤੁਸੀਂ ਉਸ ਹਿਸਾਬ ਨਾਲ ਕਰ ਸਕਦੇ ਹੈਗੇ ਹੋ। ਹੁਣ ਆਪਾਂ ਥੋੜ੍ਹੀ ਦੇਰ ਢੱਕ ਕੇ ਪਕਾਵਾਂਗੇ ਤਾਂ ਕਿ ਜੋ ਸਾਡਾ ਮਸਾਲਾ ਤੇ ਪਨੀਰ ਹੈ ਚੰਗੀ ਤਰੀਕੇ ਨਾਲ ਰਸ ਮਸ ਜਾਵੇ। ਇਹ ਦੇਖੋ, ਸਾਡਾ ਜੋ ਤੇਲ ਹੈ ਉੱਪਰ ਆ ਚੁੱਕਿਆ ਵਾ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਵਾ ਤੇ ਸਾਡਾ ਜੋ ਪਨੀਰ ਹੈ ਬਣ ਕੇ ਤਿਆਰ ਹੋ ਚੁੱਕਿਆ ਵਾ। ਹੁਣ ਅਸੀਂ ਇਹਨੂੰ ਸਰਵ ਕਰ ਰਹੇ ਹਾਂ। ਇਹ ਦੇਖੋ, ਇਹ ਦੇਖੋ ਸਾਡੀ ਜੋ ਸਬਜ਼ੀ ਹੈ ਕਿੰਨੇ ਮਸਾਲੇਦਾਰ ਬਣੀ ਹੈ, ਤੁਹਾਨੂੰ ਦੇਖ ਕੇ ਪਤਾ ਲੱਗ ਜਾਏਗਾ। ਤੁਸੀਂ ਗ੍ਰੇਵੀ ਦੀ ਥਿਕਨੈਸ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੋ। ਸਾਡਾ ਬਹੁਤ ਜਲਦੀ ਘਰ ਵਿੱਚ ਬਣ ਕੇ ਤਿਆਰ ਹੋ ਜਾਂਦਾ ਟਿੱਕਾ ਮਸਾਲਾ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ। ਹੁਣ ਆਪਾਂ ਅਸੀਂ ਉੱਪਰ ਤੋਂ ਮਲਾਈ ਪਾ ਦਾਂਗੇ, ਤੁਸੀਂ ਕਰੀਮ ਵੀ ਪਾ ਸਕਦੇ ਹੈਗੇ ਹੋ। ਇਹ ਦੇਖੋ, ਦੇਖਣ 'ਚ ਬਿਲਕੁਲ ਰੈਸਟੋਰੈਂਟ ਸਟਾਈਲ 'ਚ ਬਣ ਕੇ ਤਿਆਰ ਹੋਈ ਹੈ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਇਹਨੂੰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਔਰ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ।